ਕੇਂਦਰ ਸਰਕਾਰ ਸਾਡੇ ਪੈਸੇ ਰੋਕਦੀ ਹੈ। 5.5 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਦਾ ਪੈਸਾ ਰੋਕੀ ਬੈਠੇ ਨੇ। 5500 ਕਰੋੜ ਰੁਪਈਆ ਅੱਜ ਰਿਲੀਜ਼ ਕਰ ਦੇਣ, ਕੱਲ ਨੂੰ ਐਨ ਲਿਸ਼ਕਦੀਆਂ ਸੜਕਾਂ ਬਣਾ ਦੂੰਗਾ ਮੈਂ। ਇੱਕ ਸੜਕ ਇਹੋ ਜਿਹੀ ਨਹੀਂ ਰਹੂਗੀ ਜਿਹ 'ਚ ਕੋਈ ਟੋਆ ਹੋਵੇ। ਅਸਲੀ ਲੁੱਕ, ਅਸਲੀ ਬਜਰੀ ਪਊਗੀ। ਪਰ ਦਿੰਦੇ ਨਹੀਂ ਪੈਸੇ ਉੱਥੋਂ। ਕਹਿੰਦੇ ਭਗਵੰਤ ਮਾਨ ਹੈ, ਇਹ ਕੇਜਰੀਵਾਲ ਦੇ ਨਾਲ ਹੈ, ਇਹ ਕੇਜਰੀਵਾਲ ਤੇ ਭਗਵੰਤ ਮਾਨ ਸਾਡੇ ਲਈ ਖਤਰਾ ਨੇ, ਪੈਸੇ ਨਹੀਂ ਦਿੰਦੇ ਸਾਨੂੰ। NHM ਦਾ ਪੈਸਾ ਰੋਕਿਆ ਹੋਇਆ, ਨੈਸ਼ਨਲ ਹੈਲਥ ਮਿਸ਼ਨ ਦਾ, ਹਸਪਤਾਲਾਂ ਦਾ। ਕੀ ਗੱਲ, ਸਾਡਾ ਪੈਸਾ ਨਹੀਂ? ਪੈਸਾ ਤਾਂ ਅਸੀਂ ਦਿੰਨੇ ਆ ਉੱਥੇ। ਸੈਂਟਰ ਕਿਹੜਾ ਆਪਦੀਆਂ ਮਸ਼ੀਨਾਂ ਲਾ ਕੇ ਬੈਠਾ ਪੈਸੇ ਵਾਲੀਆਂ? ਪੈਸਾ ਤਾਂ ਸਾਡਾ ਹੀ ਹੈ, ਦੇ ਦਿਓ। ਨਹੀਂ ਦਿੰਦੇ। ਇੱਕੋ ਹੀ ਤਰੀਕਾ ਇਹਦਾ, ਇਸ ਪੈਸੇ ਨੂੰ ਲੈਣ ਦਾ। ਮੈਨੂੰ ਇੱਕ ਅਫਸਰ ਨੇ ਕੰਨ 'ਚ ਦੱਸਤਾ, ਮੈਂ ਨੀਤੀ ਆਯੋਗ ਦੀ ਇੱਕ ਮੀਟਿੰਗ 'ਚ ਗਿਆ ਸੀ। ਮੈਨੂੰ ਕਹਿੰਦਾ ਜੀ ਤੁਸੀਂ ਇੱਥੇ ਨਾ ਮੰਗੋ, ਤੁਸੀਂ ਲੋਕਾਂ ਕੋਲੇ ਜਾਓ। ਮੈਂ ਕਿਹਾ ਵੀ ਲੋਕਾਂ ਕੋਲੇ ਕੀ ਕਰਾਂਗੇ? ਕਹਿੰਦਾ 13 ਦੀਆਂ 13 ਸੀਟਾਂ ਜਿੱਤ ਲਓ, ਮਜਾਲ ਹੈ 1 ਰੁਪਈਆ ਵੀ ਰੋਕ ਕੇ ਪੰਜਾਬ ਦਾ। ਕਹਿੰਦਾ ਇਹਨੂੰ ਪਤਾ ਲੱਗ ਜੂਗਾ ਫਿਰ। ਆਹ ਗੱਲ ਕਹਿਣ ਆਇਆ ਤੁਹਾਨੂੰ। 13 ਦੀਆਂ 13 ਸੀਟਾਂ ਦੇ ਦਿਓ, 1 ਰੁਪਈਆ ਰੋਕ ਕੇ ਦਿਖਾਵੇ ਸੈਂਟਰ। 10 ਸਾਡੇ ਰਾਜ ਸਭਾ 'ਚ ਨੇ, 13 ਸਾਡੇ ਇੱਥੋਂ ਹੋ ਗਏ, 14ਵਾਂ ਚੰਡੀਗੜ੍ਹ, 7 ਦਿੱਲੀ ਤੋਂ, ਗੋਆ ਤੋਂ, ਗੁਜਰਾਤ ਚੋਂ ਸਾਨੂੰ ਸੀਟਾਂ ਆ ਰਹੀਆਂ ਨੇ। ਸਾਡੇ 25 30 ਹੋ ਗਏ, ਉਧਰੋਂ 10 ਉਧਰ ਨੇ, 45 ਹੋ ਗਏ, 40 45। ਅਸੀਂ ਗਾਹ ਪਾ ਦਿਆਂਗੇ ਯਾਰ ਪਾਰਲੀਮੈਂਟ 'ਚ। ਸਾਡਾ ਰੋਕ ਕੇ ਦਿਖਾਉਣ 1 ਰੁਪਈਆ ਇਹ ਸਾਡੇ ਹੱਕ ਦਾ। ਆਹ ਚੀਜ਼ ਆ ਬਸ, ਤੁਹਾਡੇ ਕੋਲੇ ਚਾਬੀ ਹੈ, ਤੁਹਾਡੇ ਕੋਲੇ ਚਾਬੀ ਹੈ। 2024 ਚ 13-0 ਕਰ ਦੋ, ਇੱਕ ਵੀ ਰੁਪਈਆ ਰੁਕ ਗਿਆ ਮੈਂ ਜ਼ਿੰਮੇਵਾਰ ਹੋਊਂਗਾ ਫਿਰ।